ਸਰ, ਬੀਐਸਪੀ ਪਾਰਟੀ ਨੇ ਬਹੁਤ ਵੱਡਾ ਭਰੋਸਾ ਦੇ ਕੇ ਤੁਹਾਨੂੰ ਸੀਟ ਦਿੱਤੀ ਹੈ, ਮੈਦਾਨ ਵਿੱਚ ਉਤਾਰਿਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਆਪਣੀ ਹਾਈ ਕਮਾਂਡ ਭੈਣ ਮਾਇਆਵਤੀ ਜੀ ਦਾ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਫਰਾਖਦਿਲੀ ਦਿੱਤੀ, ਮੇਰੇ ਵਰਗੇ ਨਿਮਾਣੇ ਵਰਕਰ ਨੂੰ ਮੌਕਾ ਦਿੱਤਾ। ਔਰ ਇਹ ਇਕੱਲਾ ਮੇਰਾ ਸਨਮਾਨ ਨਹੀਂ, ਮੇਰੇ ਪਰਿਵਾਰ ਦਾ ਸਨਮਾਨ ਨਹੀਂ ਹੈ, ਇਹ ਬਹੁਜਨ ਅੰਦੋਲਨ ਦੇ ਵਿੱਚ ਲੱਗੇ ਹੋਏ ਹਰ ਛੋਟੇ ਬੜੇ ਦਰਜਾ ਬਾ ਦਰਜਾ ਵਰਕਰਾਂ ਦਾ ਸਨਮਾਨ ਹੈ। ਮੈਂ ਉਹਦੇ ਲਈ ਬਹੁਤ ਆਭਾਰ ਪ੍ਰਗਟ ਕਰਦਾ ਸਾਰੀ ਹਾਈ ਕਮਾਂਡ ਦਾ। ਔਰ ਦੂਸਰਾ, ਮੈਂ ਵਾਅਦਾ ਕਰਦਾ ਕਿ ਆਪਣੀ ਪੂਰੀ ਸ਼ਿੱਦਤ ਦੇ ਨਾਲ, ਇਮਾਨਦਾਰੀ ਦੇ ਨਾਲ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਲੋਕਾਂ ਦੀ ਮੈਂ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗਾ ਔਰ ਤਤਪਰਤਾ ਨਾਲ ਕਰਾਂਗਾ ਔਰ ਇਮਾਨਦਾਰੀ ਦੇ ਨਾਲ ਕਰਾਂਗਾ।
ਸਰ, ਰਕੇਸ਼ ਸੁਮਨ ਜੀ ਕੁਝ ਦਿਨਾਂ ਤੋਂ ਪ੍ਰਚਾਰ ਕਰ ਰਹੇ ਸੀ, ਪਰ ਕੁਝ ਦਿਨ ਪਹਿਲਾਂ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਲੱਗਦਾ ਕਿਤੇ ਨਾ ਕਿਤੇ ਰਕੇਸ਼ ਕੁਮਾਰ ਜੀ ਬੀਐਸਪੀ ਦੀ ਪਾਰਟੀ ਤੇ ਛੁਰਾ ਖੋਭਿਆ?
ਬਿਲਕੁਲ ਜੀ, ਬਿਲਕੁਲ। ਦੇਖੋ, ਔਰ ਇਹ ਭਗਵੰਤ ਮਾਨ ਸਰਕਾਰ ਦੀ ਸ਼ਹਿ ਦੇ ਉੱਪਰ ਉਹਨੇ ਬਸਪਾ ਦੇ ਪਿੱਠ ਦੇ ਉੱਪਰ ਇਹਨਾਂ ਨੇ ਛੁਰਾ ਘੋਂਪਿਆ ਔਰ ਜਿਸ ਵੇਲੇ ਉਹਨੂੰ ਟਿਕਟ ਦੀ ਮਨਾਹੀ, ਉਹ ਇਮੀਡੀਏਟਲੀ ਉਹ ਭਗਵੰਤ ਮਾਨ ਹੁਣਾਂ ਦੇ ਕੋਲ ਬੈਠਾ ਸੀ ਔਰ ਡਾਕਟਰ ਰਾਜ ਕੁਮਾਰ ਹੁਣਾਂ ਦੇ ਕੋਲ ਚਲਾ ਗਿਆ, ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਉਹਨਾਂ ਪਹਿਲਾਂ ਹੀ ਸਾਜ਼ਬਾਜ਼ ਸੀਗੀ ਇਹਨਾਂ ਦੀ। ਔਰ ਇਹ ਮਤਲਬ ਕਿ ਬਹੁਜਨ ਅੰਦੋਲਨ ਦੇ ਵਿੱਚ ਜਿਹੜਾ ਗਰੀਬਾਂ ਦਾ ਇਹ ਅੰਦੋਲਨ ਹੈ, ਮਜ਼ਲੂਮਾਂ ਦਾ, ਹਾਸ਼ੀਆਗਤ ਸਮਾਜ ਦੇ, ਸਾਹਿਬ ਕਾਸ਼ੀ ਰਾਮ ਦਾ ਸ਼ੁਰੂ ਕੀਤਾ ਹੋਇਆ ਜਿਹੜਾ ਅੰਦੋਲਨ ਸੀ, ਉਹਨੂੰ ਇਹ ਖੋਰਾ ਲਾਉਣ ਦਾ ਇੱਕ ਕੋਝੀ ਸਾਜ਼ਿਸ਼ ਸੀਗੀ ਔਰ ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਔਰ ਮੈਨੂੰ ਪੂਰਾ ਯਕੀਨ ਹੈ ਕਿ ਸਾਹਿਬ ਕਾਸ਼ੀ ਰਾਮ ਨੂੰ ਮੰਨਣ ਵਾਲੇ ਲੋਕ, ਭੈਣ ਮਾਇਆਵਤੀ ਨੂੰ ਮੰਨਣ ਵਾਲੇ ਲੋਕ, ਡਾਕਟਰ BR Ambedkar ਨੂੰ ਮੰਨਣ ਵਾਲੇ ਲੋਕ ਇਹਨਾਂ ਨੂੰ ਕਦੀ ਵੀ ਮਾਫ ਨਹੀਂ ਕਰਨਗੇ।
ਸਰ, 10 ਸਾਲ ਤੋਂ ਬੀਜੇਪੀ ਦਾ ਸੀਟ ਰਹੀ ਹੈ ਹੁਸ਼ਿਆਰਪੁਰ ਤੋਂ, ਪਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸੋਮ ਪ੍ਰਕਾਸ਼ ਨੇ ਕੁਝ ਵੀ ਵਿਕਾਸ ਨਹੀਂ ਕੀਤਾ, ਇੰਡਸਟਰੀ ਵਗੈਰਾ ਨਹੀਂ ਲਗਾਈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਤਾਂ ਸਾਫ਼ ਸਪਸ਼ਟ ਗੱਲ ਆ, ਜਿਹੜੀ ਆਪਣੀਆਂ ਅੱਖਾਂ ਨਾਲ ਜਿਹੜੀ ਚੀਜ਼ ਵਿਖਦੀ ਹੈ। ਤੁਸੀਂ ਦੱਸੋ ਕਿ ਪਿਛਲੇ 10 ਸਾਲਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਕਿਹੜੀਆਂ ਵੱਡੀਆਂ ਇੰਡਸਟਰੀਆਂ ਇੱਥੇ ਲੱਗ ਗਈਆਂ ਵੀ ਜਿਹਦੇ ਨਾਲ ਇੱਥੇ ਦੇ ਲੋਕ ਦੁਬਈ, ਅਮਰੀਕਾ, ਕੈਨੇਡਾ ਵੀ ਏਜੰਟਾਂ ਨੂੰ ਪੈਸੇ ਦੇ ਕੇ ਜਾਣੋਂ ਬੰਦ ਹੋ ਗਏ? ਬੇਰੁਜ਼ਗਾਰ ਤਾਂ ਉੱਦਾਂ ਹੀ ਵਿਚਾਰਾ ਬੇਸਹਾਰਾ ਫਿਰਦਾ ਪਿਆ, ਨਿਰਾਸ਼ ਫਿਰਦਾ ਪਿਆ ਔਰ ਨਿਰਾਸ਼ਾ ਦੀ ਹਾਲਤ ਦੇ ਵਿੱਚ ਉਹ ਨਸ਼ਿਆਂ ਵੱਲ ਨੂੰ ਜਾ ਰਿਹਾ, ਗੈਂਗਸਟਰਾਂ ਵੱਲ ਜਾ ਰਿਹਾ। ਜੇਕਰ ਇਹਨਾਂ ਨੇ ਕੋਈ ਅੱਛੇ ਵਿੱਦਿਅਕ ਅਦਾਰੇ, ਅੱਛੇ ਕਿੱਤੇ ਦੇ ਲਈ ਕੋਈ ਪ੍ਰਬੰਧ ਕੀਤੇ ਹੁੰਦੇ, ਕੋਈ ਪਲੈਨਿੰਗ ਬਣਾਈ ਹੁੰਦੀ, ਕੋਈ ਇੰਡਸਟਰੀ ਲੱਗੀ ਹੁੰਦੀ। ਦੇਖੋ, ਸਰਕਾਰ ਦੀਆਂ ਇੰਡਸਟਰੀਜ਼ ਬਹੁਤ ਹੈਗੀਆਂ, ਆਰਮੀ ਦੇ ਬੜੇ ਪ੍ਰੋਜੈਕਟ ਆ, ਰੇਲਵੇ ਦੇ ਬਹੁਤ ਪ੍ਰੋਜੈਕਟ ਹੈਗੇ ਆ। ਜੇ ਉਹਨਾਂ ਤੇ ਕੰਮ ਕੀਤਾ ਹੁੰਦਾ ਤਾਂ ਬਹੁਤ ਲੋਕਾਂ ਨੂੰ ਇੱਥੇ ਰੋਜ਼ਗਾਰ ਮਿਲ ਸਕਦਾ ਸੀ। ਪਰ ਇਹਨਾਂ ਨੇ ਤਾਂ ਆਰਮੀ ਦੀ ਭਰਤੀ ਵੀ ਜਿਹੜੀ ਸੀਗੀ, ਜਿਹਦੇ ਵਿੱਚ ਸਾਡੇ ਹਜ਼ਾਰਾਂ ਹੀ ਇਸ ਏਰੀਏ ਦੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ, ਇਹਨਾਂ ਨੇ ਤਾਂ ਉਹ ਵੀ ਬੰਦ ਕਰ ਦਿੱਤੀ। ਤਾਂ ਲੋਕਾਂ ਨੂੰ ਬਹੁਤ ਹੀ ਮਤਲਬ ਕਿ ਨਿਰਾਸ਼ਾ ਹੈ ਇਸ ਵਕਤ।
ਸਰ, ਇਹ ਆਪਣੇ ਆਰਮੀ ਦੀ ਭਰਤੀ ਪਹਿਲੇ 4 ਸਾਲ, ਸੌਰੀ, ਆਰਮੀ ਭਰਤੀ ਰੈਗੂਲਰ ਹੁੰਦੀ ਸੀਗੀ, ਪਰ ਹੁਣ ਜੇ ਗੱਲ ਕਰੀਏ ਕੰਢੀ ਦੇ ਲੋਕ, ਕਾਫੀ ਲੋਕ ਜਿਹੜੇ ਆਰਮੀ ਤੇ ਨਿਰਭਰ ਸੀਗੇ, ਤੇ ਹੁਣ ਅਗਨੀਵੀਰ ਕਰਤੀ ਹੈ, ਕਿਤੇ ਨਾ ਕਿਤੇ ਲੋਕੀ ਨੌਜਵਾਨਾਂ ਵਿੱਚ ਵੀ ਰੋਸ ਦੇਖਿਆ ਜਾ ਰਿਹਾ।
ਬਿਲਕੁਲ, ਬਿਲਕੁਲ। ਦੇਖੋ, ਜਿਹੜੀ ਅਗਨੀਵੀਰ ਦੀ ਪਾਲਿਸੀ ਆ, ਗੌਰਮੈਂਟ ਨੇ ਪਤਾ ਨਹੀਂ ਕੀ ਸੋਚ ਕੇ ਪਾਲਿਸੀ ਬਣਾਈ ਹੈ। ਦੇਖੋ, ਸਰਕਾਰਾਂ ਦਾ ਜਿਹੜਾ ਕੰਮ ਕਰਨ ਦਾ ਮਕਸਦ, ਦੇਖੋ, ਤਿੰਨ ਚਾਰ ਐਂਗਲ ਹੁੰਦੇ ਉਹਦੇ। ਪਹਿਲਾ ਤਾਂ ਇਹ ਚਲੋ ਦੇਸ਼ ਦੀ ਸੁਰੱਖਿਆ ਦਾ ਇੱਕ ਮਹੱਤਵਪੂਰਨ ਹੁੰਦਾ ਹੀ ਹੁੰਦਾ, ਲੇਕਿਨ ਇਸ ਦੇਸ਼ ਰੂਪੀ ਜਿਹੜਾ ਪਲਾਟ ਆ ਭਾਰਤ ਦਾ, ਉਹਦੇ ਵਿੱਚ ਜਿਹੜੇ 140 ਕਰੋੜ ਲੋਕ ਰਹਿ ਰਹੇ ਆ, ਅਸੀਂ ਉਹਨਾਂ ਦਾ ਭਲਾ ਵੀ ਤਾਂ ਦੇਖਣਾ ਹੈ ਨਾ।
ਹਰ ਚੀਜ਼ ਨੂੰ ਅਸੀਂ ਤਕਨੀਕ ਨਾਲ ਨਹੀਂ ਜੋੜ ਸਕਦੇ, ਹਰ ਚੀਜ਼ ਨੂੰ ਅਸੀਂ ਸਿਧਾਂਤਾਂ ਨਾਲ ਨਹੀਂ ਜੋੜ ਸਕਦੇ। ਜਿਹੜੀ ਵਿਵਹਾਰਿਕ ਮੁਸ਼ਕਲਾਂ ਲੋਕਾਂ ਦੀਆਂ, ਲੋਕਾਂ ਨੂੰ ਬੇਸਿਕ ਐਮਿਨਿਟੀਜ਼ ਚਾਹੀਦੀਆਂ, ਸਿਹਤ ਸੁਵਿਧਾਵਾਂ ਚਾਹੀਦੀਆਂ, ਸਿੱਖਿਆ ਸੁਵਿਧਾਵਾਂ ਚਾਹੀਦੀਆਂ, ਰੋਜ਼ਗਾਰ ਚਾਹੀਦਾ। ਔਰ ਆਰਮੀ ਜਿਹੜਾ ਆ ਕੰਢੀ ਦੇ ਏਰੀਏ ਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਕਿ ਇੱਕ ਸਾਧਨ ਸੀ ਕੰਢੀ ਦੇ ਲੋਕਾਂ ਨੂੰ, ਜਿਹੜੇ ਕਿ ਆਰਮੀ 'ਚ ਭਰਤੀ ਹੁੰਦੇ ਸੀ। ਉਹ ਦੇਖੋ, ਉਹ ਆਰਮੀ 'ਚ ਭਰਤੀ ਹੋਣ ਦੇ ਨਾਲ ਉਹਨਾਂ ਨੂੰ ਜਿੱਥੇ ਨੌਕਰੀ ਮਿਲਦੀ ਸੀ, ਉੱਥੇ ਮਰਦੇ ਦਮ ਤੱਕ ਦੀ ਇੱਕ ਉਹਨਾਂ ਨੂੰ ਸੁਰੱਖਿਆ ਮਿਲਦੀ ਸੀ ਜੀਵਨ ਦੀ, ਕਿਉਂਕਿ ਪੈਨਸ਼ਨ ਮਿਲਣੀ ਹੈ, ECHS ਦੇ ਵਿੱਚ ਉਹਨਾਂ ਨੂੰ ਇਲਾਜ ਮੁਫਤ ਮਿਲਣਾ ਹੈ, ਕੰਟੀਨ ਦੇ ਵਿੱਚ ਉਹਨਾਂ ਨੂੰ 36 ਪ੍ਰਕਾਰ ਦਾ ਸਮਾਨ ਉਹਨਾਂ ਨੂੰ ਫ੍ਰੀ ਮਿਲਣਾ ਹੈ, ਤਾਂ ਉਹ ਫਿਰ ਉਹਨਾਂ ਦੇ ਬੱਚੇ ਨੂੰ ਅੱਗੇ ਆਰਮੀ 'ਚ ਭਰਤੀ ਹੋਣ ਲਈ ਐਕਸ ਸਰਵਿਸਮੈਨ ਕੋਟੇ ਦਾ ਫਾਇਦਾ ਮਿਲਣਾ। ਔਰ ਕਿੰਨੇ ਫਾਇਦੇ ਸੀਗੇ ਲੋਕਾਂ ਨੂੰ, ਉਹ ਫਾਇਦੇ ਅਗਨੀਵੀਰ ਦੀ ਸਕੀਮ ਆਉਣ ਦੇ ਨਾਲ ਇਮੀਡੀਏਟਲੀ ਉਹ ਬੰਦ ਹੋ ਗਏ। ਔਰ ਇਹ ਮੇਰੇ ਹਿਸਾਬ ਨਾਲ ਇਹ ਬਹੁਤ ਮਾੜਾ ਹੋਇਆ। ਔਰ ਪੰਜਾਬ ਦੀ ਵੀ ਜਿਹੜੀ ਭਰਤੀ ਸੀ ਅੱਗੇ ਆਰਮੀ ਦੇ ਵਿੱਚ, ਉਹਦੀ ਜਿਹੜੀ ਪਰਸੈਂਟੇਜ ਸੀ 3-4% ਤੋਂ ਘਟ ਕੇ ਹੁਣ 1% ਦੇ ਲਾਗੇ ਸਾਗੇ ਰਹਿ ਗਈ ਹੈ। ਇਹ ਵੀ ਇੱਕ ਬੜੀ ਮਤਲਬ ਕਿ ਮਾੜੀ ਗੱਲ ਹੈ। ਸਰਕਾਰ ਨੂੰ ਇਹ ਜਿਹੜਾ ਹੈਗਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਸਰ, ਮੋਦੀ ਦੇ ਨਾਰਾ ਹੈ 400 ਪਾਰ ਔਰ ਆਮ ਆਦਮੀ ਪਾਰਟੀ ਕਹਿੰਦੀ 13-0, ਕਿਵੇਂ ਦੇਖਦੇ ਹੋ?
ਸਰ ਦੇਖੋ, ਕਹਿਣੇ ਨੂੰ ਤਾਂ ਅਸੀਂ ਜੋ ਮਰਜ਼ੀ ਕਹੀਏ ਵੀ, ਕਹਿਣੇ ਤਾਂ ਅਸੀਂ ਇਹ ਵੀ ਕਹਿ ਸਕਦੇ ਅਮਰੀਕਾ 'ਚ ਵੀ ਸਾਡੀ ਸਰਕਾਰ ਬਣਨੀ ਹੈ, ਕਹਿਣ ਨਾਲ ਤਾਂ ਕੁਝ ਹੋਣਾ ਨਹੀਂ ਹੈ। 400 ਪਾਰ ਇੱਕ ਸਾਈਕੋਲੋਜੀਕਲ ਇੰਪੈਕਟ ਪਾਉਣ ਦੀ ਲੋਕਾਂ ਦੇ ਉੱਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ 400 ਐਮਪੀ ਸਾਡੇ ਆ ਰਹੇ ਆ, ਔਰ ਪਤਾ ਬੀਜੇਪੀ ਨੂੰ ਵੀ ਹੈ ਵੀ ਸਾਡੇ ਇਸ ਵਾਰ 400 ਦਾ ਕੀ, ਜੇ 200 ਵੀ ਆ ਜਾਣ ਤਾਂ ਬਹੁਤ ਹੈ। ਤੋ ਕਿਉਂਕਿ ਵੋਟ ਤੁਹਾਡੇ ਕਹਿਣ ਜਾਂ ਪਰਸਨੈਲਿਟੀ ਦਾ ਜਿਹੜਾ ਤੁਹਾਡਾ ਔਰਾ ਹੈ ਜਾਂ ਤੁਹਾਡਾ ਜਿਹੜਾ ਕਰਿਸ਼ਮਾ ਹੈ, ਉਹ 10 ਸਾਲ ਚੱਲ ਗਿਆ। ਬਟ ਹੁਣ ਲੋਕ ਦੇਖਦੇ ਪਏ ਆ ਕਿ 10 ਸਾਲਾਂ ਬਾਅਦ ਵੀ ਟੋਟਲ ਜਿਹੜੀ ਬੇਰੋਜ਼ਗਾਰ ਦੀ ਪਰਸੈਂਟੇਜ ਆ, ਉਹ 15% ਤੋਂ ਉੱਪਰ ਹੋ ਰਹੀ ਹੈ। 80 ਕਰੋੜ ਤੋਂ ਉੱਪਰ ਬੰਦਾ ਤਾਂ ਮੁਫਤ ਰਾਸ਼ਨ ਲੈ ਕੇ ਖਾ ਰਿਹਾ। ਔਰ ਮੋਦੀ ਜੀ ਦੀ ਇੱਕ ਗੱਲ ਬੜੀ ਮੈਨੂੰ ਅਜੀਬ ਕਹਿ ਲਓ ਜਾਂ ਬੁਰੀ ਲੱਗੀ ਵੀ ਮੈਂ 80 ਕਰੋੜ ਲੋਕਾਂ ਨੂੰ ਰਾਸ਼ਨ 2029 ਤੱਕ ਦਿੰਦਾ ਰਹੂੰਗਾ। ਮਤਲਬ ਕਿ ਮੈਂ 2029 ਤੱਕ ਵੀ ਉਹਨਾਂ ਨੂੰ ਰਾਸ਼ਨ ਖਰੀਦਣ ਜੋਗਾ ਨਹੀਂ ਹੋਣ ਦਊਂਗਾ, ਗਰੀਬ ਹੀ ਰੱਖੂੰਗਾ ਉਹਨਾਂ ਨੂੰ। ਤੇ ਇਹ ਜਿਹੜੀਆਂ ਪਾਲਿਸੀਆਂ ਹੈਗੀਆਂ, ਇਹ ਬੜੀਆਂ ਹੀ ਮਤਲਬ ਕਿ ਮੰਦਭਾਗੀਆਂ ਪਾਲਿਸੀਜ਼ ਹੈਗੀਆਂ। ਮੈਨੂੰ ਨਹੀਂ ਲੱਗਦਾ ਕਿ ਲੋਕ ਹਰ ਵਾਰੀ ਲਾਰੇ 'ਚ ਆ ਜਾਣ ਕਿਸੇ ਦੇ ਵੀ ਇਹ ਹਰ ਵਾਰੀ ਕੋਈ ਨਾ ਕੋਈ ਨਵਾਂ ਸ਼ਗੂਫਾ ਛੱਡ ਕੇ ਵੋਟਾਂ ਲੈ ਜਾਵਾਂਗੇ। ਇਸ ਵਾਰੇ ਜਿਹੜੀ ਵੋਟਾਂ ਦੀ ਚੁੱਪ ਹੈ ਨਾ ਔਰ ਪਰਸੈਂਟੇਜ ਜਿਹੜੀ ਘਟ ਰਹੀ ਹੈ। ਔਰ ਦੂਜਾ ਕਾਰਨ ਮੈਂ ਇੱਕ ਹੋਰ, ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਗੱਲ ਕਰਨੀ ਚਾਹਾਂਗਾ। ਅੱਜ ਪੰਜਾਬ ਦੇ ਵਿੱਚ ਬੀਜੇਪੀ ਕਿੱਥੇ ਹੈ, ਤੁਸੀਂ ਧਿਆਨ ਮਾਰੋ। ਮੇਰੇ ਖਿਆਲ 'ਚ ਬੀਜੇਪੀ ਦੇ ਵਿੱਚ ਅੱਧੇ ਨਾਲੋਂ ਜ਼ਿਆਦਾ ਲੀਡਰ ਇਸ ਵੇਲੇ ਕਾਂਗਰਸੀ ਹੈ। ਤੇ ਜਦੋਂ ਮੈਂ ਉਹਨਾਂ ਦੇ ਨਾਮ ਪੜ੍ਹਦਾ ਤਾਂ ਭੁਲੇਖਾ ਪੈਂਦਾ ਵੀ ਸ਼ਾਇਦ ਕਾਂਗਰਸ ਦਾ ਬਿਆਨ ਲੱਗਾ ਹੋਇਆ। ਬਲਰਾਮ ਜਾਖੜ, ਰਾਣਾ ਸੋਢੀ, ਕੈਪਟਨ ਅਮਰਿੰਦਰ, ਪਰਨੀਤ ਕੌਰ, ਉਹ ਫਿਰ ਮੁੰਡਾ ਬਿੱਟੂ, ਕਿੰਨੇ ਲੀਡਰ ਆ ਜਿਹੜੇ ਅੱਜ ਕਾਂਗਰਸ ਦੇ ਜਿੰਨੇ ਲੀਡਰ ਉਹ ਸਾਰੇ ਇੱਧਰ ਇਲੈਕਸ਼ਨ ਲੜ ਰਹੇ ਆ। ਔਰ ਹੈਰਾਨੀ ਵਾਲੀ ਗੱਲ ਕਿ ਆਮ ਆਦਮੀ ਪਾਰਟੀ ਦੇ 56 ਐਮਐਲਏ ਕਿਸੇ ਸਮੇਂ ਤੇ ਕਾਂਗਰਸ ਜਾਂ ਬੀਜੇਪੀ ਜਾਂ ਅਕਾਲੀ ਦੇ ਲੀਡਰ ਹੁੰਦੇ ਸੀਗੇ। ਮਤਲਬ ਕਿ ਇਹ ਪਾਰਟੀਆਂ ਦਾ ਜਿਹੜਾ ਇਹਨਾਂ ਨੇ ਆਪਣਾ ਵਕਾਰ ਗਵਾ ਲਿਆ ਆ। ਔਰ ਇੱਕ ਕਾਰਿਆਕਰਤਾ ਜਿਹੜਾ ਇੱਕ ਕਾਰਿਆਕਰਤਾ ਜ਼ਿੰਦਗੀ ਭਰ ਆਪਣੀ ਲਗਾਉਂਦਾ, ਉਹ ਜਦੋਂ ਉਹਦਾ ਨੰਬਰ ਆਉਣ ਵਾਲਾ ਹੁੰਦਾ ਤੇ ਉਦੋਂ ਜਾਖੜ ਜੀ ਬਿਠਾ ਤੇ ਉੱਪਰ ਲਿਆ ਕੇ। ਇਹ ਤਾਂ ਹੁਣ ਅਸ਼ਵਨੀ ਸ਼ਰਮਾ ਜੀ ਨੂੰ ਪੁੱਛੋ, ਉਹਨਾਂ ਦੇ ਦਿਲ 'ਚ ਕੀ ਜਲਦੀ ਪਈ ਹੈ, ਭੰਡਾਰੀ ਸਾਹਿਬ ਨੂੰ ਪੁੱਛੋ, ਮਨੋਰੰਜਨ ਕਾਲੀਆ ਜੀ ਨੂੰ ਪੁੱਛੋ ਵੀ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਪਈ ਹੈ।
ਸਰ, ਹਲਕੇ ਵਿੱਚ ਚੋਣ ਪ੍ਰਚਾਰ ਕਰਨ ਜਾ ਰਹੇ ਹੋ, ਕਿੱਦਾਂ ਦਾ ਪਿਆਰ ਮਿਲ ਰਿਹਾ ਔਰ ਕਿੱਦਾਂ ਦੀ ਮੁਸ਼ਕਲਾਂ ਦੱਸੀਆਂ ਜਾ ਰਹੀਆਂ ਲੋਕਾਂ ਦਾ?
ਦੇਖੋ, ਮੇਰੇ ਸੇਵਾ, ਸਮਰਪਣ, ਇਮਾਨਦਾਰੀ ਦੇ ਭਾਵ ਨੂੰ ਲੋਕ ਜਾਣਦੇ ਆ ਔਰ ਮੈਂ ਜ਼ਿਲ੍ਹਾ ਬਾਰ ਐਸੋਸੀਏਸ਼ਨ, ਜੋ ਬੁੱਧੀਜੀਵੀਆਂ ਦੀ ਜਮਾਤ ਹੈ, ਉਹ ਮੈਨੂੰ ਦੋ ਦੋ ਵਾਰੀ ਬਾਰ ਦਾ ਪ੍ਰਧਾਨ ਬਣਾਇਆ ਔਰ ਮੈਂ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਦਾ ਕੋਆਪਟਡ ਮੈਂਬਰ ਵੀ ਰਿਹਾ ਹਾਂ ਔਰ ਹੁਸ਼ਿਆਰਪੁਰ ਦੀਆਂ ਵਿਭਿੰਨ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਸਮਾਜ ਭਲਾਈ ਦਾ ਕੰਮ ਕਰਦੀਆਂ, ਮੈਂ ਉਹਨਾਂ ਨਾਲ ਵੀ ਜੁੜਿਆ ਰਿਹਾ। ਔਰ ਮੇਰਾ ਜਿਹੜਾ ਕਿਰਦਾਰ ਆ ਜਾਂ ਜਿਹੜਾ ਮੇਰਾ ਚਾਲ ਚਰਿੱਤਰ ਹੈ, ਖੁੱਲ੍ਹਾ ਹੈ, ਸਾਰਾ ਲੋਕਾਂ ਨੂੰ ਪਤਾ ਹੈ। ਔਰ ਇੰਨੇ ਸਮੇਂ ਤੋਂ ਮੈਂ ਜਿਹੜਾ ਕੰਮ ਕਰਦਾ ਆ ਰਿਹਾ, ਉਹਦਾ ਹੀ ਨਤੀਜਾ ਸੀ ਕਿ ਵਰਕਰ ਸਾਹਿਬਾਨ ਨੇ ਜ਼ੋਰ ਪਾ ਕੇ ਹਾਈ ਕਮਾਂਡ ਨੂੰ ਕਿਹਾ ਕਿ ਰਣਜੀਤ ਕੁਮਾਰ ਨੂੰ ਇੱਥੋਂ ਕੈਂਡੀਡੇਟ ਬਣਾਇਆ ਜਾਵੇ ਔਰ ਮੈਂ ਉਹਨਾਂ ਦਾ ਸਤਿਕਾਰ ਕੀਤਾ ਔਰ ਅੱਗੇ ਆਇਆ। ਹਾਲਾਂਕਿ ਸਮਾਂ ਬਹੁਤ ਥੋੜ੍ਹਾ ਹੈ, 20 ਦਿਨ ਦਾ ਸਮਾਂ ਹੈ, ਲੇਕਿਨ ਵਰਕਰ ਸਾਹਿਬਾਨ ਦਾ ਜੋ ਜੋਸ਼ ਚੱਲਦਾ ਪਿਆ, ਉਹ ਕਹਿ ਰਹੇ ਕਿ ਅਸੀਂ 24-24 ਘੰਟੇ ਕੰਮ ਕਰਨ ਨੂੰ ਵੀ ਤਿਆਰ ਹਾਂ। ਬਾਕੀ ਆਪ ਸਭ ਦੇ ਸਹਿਯੋਗ ਦੇ ਨਾਲ ਔਰ ਪਰਮਪਿਤਾ ਦੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਮੈਂ ਜਿੱਤ ਜ਼ਰੂਰ ਪ੍ਰਾਪਤ ਕਰਾਂਗਾ।